ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਨਵੀਂ ਸਵੇਰ ਤੋਂ। ਅਸੀਂ ਖੜੇ ਆ ਸ਼੍ਰੀ ਗੋਬਿੰਦ ਘਾਟ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਨੀਚੇ ਤੁਸੀਂ ਦੇਖ ਰਹੇ ਹੋ। ਆਹ ਲੋਕੇਸ਼ਨ ਦੇਖੋ, ਕਿਆ ਗੱਲਬਾਤ ਆ। ਸਵੇਰ ਦਾ ਟਾਈਮ ਹੈਗਾ ਤੇ ਅੱਜ ਅਸੀਂ ਇੱਥੋਂ ਚੱਲ ਪਏ ਆ, ਸ਼੍ਰੀ ਗੋਬਿੰਦ ਘਾਟ ਤੋਂ ਚਾਲੇ ਪਾਉਣ ਲੱਗੇ ਆ badrinath। badrinath ਮੰਦਰ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਸ਼੍ਰੀ badrinath ਮੰਦਰ ਹੈਗਾ ਹਿੰਦੂਆਂ ਦੇ ਜਿਹੜੇ ਚਾਰ ਧਾਮ ਆ, ਉਹ ਪ੍ਰਸਿੱਧ ਧਾਮ ਹੈਗਾ। ਤੇ ਇਹ ਗੋਬਿੰਦ ਘਾਟ ਤੋਂ ਥੋੜੀ ਅੱਗੇ ਆ, ਇਹ ਰਸਤਾ ਜਾਂਦਾ। ਉਹ ਗੋਬਿੰਦ ਘਾਟ ਤੋਂ ਸਿੱਧਾ ਬਸ ਸਾਹਮਣੇ ਮੂਹਰੇ ਦੀ ਨਿਕਲਦਾ ਹੈਗਾ। ਤੇ ਇਹ ਰਸਤਾ ਤੁਹਾਨੂੰ ਸਾਰਾ ਦਿਖਾਉਂਦੇ ਆ ਤੇ badrinath ਜਾ ਕੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਰਸਤਾ ਵੀ ਸਾਰਾ ਦਿਖਾਵਾਂਗੇ ਔਕੜਾਂ। ਤੇ badrinath ਨੂੰ ਜਾਂਦਿਆਂ ਨਾ ਇਹ ਗੋਬਿੰਦ ਘਾਟ ਤੋਂ ਥੋੜਾ ਜਿਹਾ ਅੱਗੇ ਆ ਕੇ ਇੱਥੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ ਆਪਾਂ ਨੂੰ ਜਾਣ ਦੀ, ਕਿ ਕਿੰਨੇ ਕਿੰਨੇ ਯਾਤਰੂ ਜਾ ਰਹੇ ਆ ਆਧਾਰ ਕਾਰਡ ਦੇ ਨਾਲ। ਆ ਦੇਖੋ ਚੈੱਕ ਪੋਸਟ ਆ ਪੁਲਿਸ ਵਾਲਿਆਂ ਦੀ, ਇਹ ਤੋਂ ਅੱਗੇ ਫਿਰ ਰਜਿਸਟ੍ਰੇਸ਼ਨ ਕਰਾ ਕੇ ਆਪਾਂ ਨਿਕਲਦੇ ਆ। ਆਪਾਂ ਦੁਬਾਰਾ ਹੁਣ ਕਰਾਂ ਸਟਾਰਟ?
ਕੋਈ ਨਾ, ਤੂੰ ਬੋਲ ਦੇ। ਹਾਂ ਕਰ।
ਨਹੀਂ, ਆ ਲੰਘ ਜਾਂਦੇ, ਬੰਦ ਕਰ। ਹਰਿਆਲੀ, ਕੁਦਰਤ ਕਿੰਨੀ ਨੇੜੇ ਆ ਹਨਾ। ਦੇਖੋ ਦਰਖਤ ਜਿਹੜਾ ਵੀ ਉੱਗ ਪੈਂਦਾ ਉਹ ਉੱਥੇ ਹੀ ਵੱਡਾ ਹੋ ਜਾਂਦਾ ਬਸ, ਨਾ ਉਹ ਕਦੇ ਮਰਦਾ, ਕੁਦਰਤ ਉਹਨੂੰ ਮਰਨ ਹੀ ਨਹੀਂ ਦਿੰਦੀ। ਰਾਈਟ ਸਾਈਡ ਤੇ ਜਿਹੜੇ ਪਰਬਤ ਆ, ਇਹ ਪਲੇਨ ਪਰਬਤ ਆ, ਇਹਨਾਂ ਤੇ ਦਰਖਤ ਬਹੁਤ ਘੱਟ ਆ। ਅੱਜ ਸਵੇਰ ਨਾ ਬਾਰਿਸ਼ ਬਹੁਤ ਹੋਈ ਇੱਥੇ, ਪੂਰੀ ਬਾਰਿਸ਼ ਹੋਈ। ਅਸੀਂ ਤਾਂ ਕਿਹਾ ਇਹ ਹਟਣੀ ਨਹੀਂ, ਪਰ ਰੁਕ ਗਈ ਬਾਰਿਸ਼। ਫਿਰ ਥੋੜਾ ਜਿਹਾ ਅਸੀਂ ਲੰਗਰ ਛਕ ਕੇ ਤੇ ਹੁਣ ਚਾਲੇ ਪਾਤੇ 10 ਵਜੇ। ਇਹ ਮੂਹਰੇ ਜਾ ਰਹੇ ਆ।
ਇਹਨਾਂ ਨੂੰ ਕਿੰਨੇ ਸ਼ਰਾਰਤੀ ਆ।
ਉਹ ਕਿਆ ਨਜ਼ਾਰੇ ਆ ਯਾਰ ਕੁਦਰਤ ਦੇ ਹਨਾ। ਇਹ ਲੱਗਦਾ ਇੱਥੇ ਨਾ ਕਿ ਜੇ ਆਪਾਂ ਮੰਨ ਲਓ 2 ਮਹੀਨੇ ਰਹਿ ਲਈਏ ਤੇ ਆਪਣਾ ਜਿਹੜਾ ਸਾਰਾ ਕੁਛ ਆ, ਬਾਡੀ ਆਪਣੀ ਸਹੀ ਹੋ ਜੂਗੀ। ਬੰਦਾ ਇੰਨਾ ਖੁਸ਼ ਹੁੰਦਾ ਨਾ ਦੇਖ ਕੇ ਅਲੱਗ-ਅਲੱਗ ਨਜ਼ਾਰੇ, ਅਲੱਗ-ਅਲੱਗ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ, ਦਰਖਤ, ਪਹਾੜ, ਪਰਬਤ, ਚੋਟੀਆਂ, ਬਰਫ਼ ਹਨਾ, ਬਾਰਿਸ਼ਾਂ। ਆਹ ਰਾਈਟ ਸਾਈਡ ਵਾਲੇ ਪਰਬਤ ਬਹੁਤ ਵੱਡੇ ਆ। ਰੋਡ ਬਹੁਤ ਵਧੀਆ, ਤੁਸੀਂ ਦੇਖੋ ਸੜਕ ਦੇ ਨਜ਼ਾਰੇ ਦੇਖੋ। ਆਪਾਂ ਆਰਾਮ ਨਾਲ ਜਾਵਾਂਗੇ। ਵੱਡਾ ਪਰਬਤ ਆਪਣੇ ਸਾਹਮਣੇ ਆ ਗਿਆ, ਕਿਆ ਬਾਤ ਹੈ। ਕਹਿੰਦਾ ਪੁੱਤ ਤੁਸੀਂ ਸਾਈਡ ਦੀ ਨਹੀਂ ਲੰਘਣਾ, ਮੈਂ ਤਾਂ ਸਾਹਮਣੇ ਆਊ।
ਇਹ ਸਾਰੇ ਜਿਹੜੇ ਲੋਕ ਆ ਨਾ, ਇਹਨਾਂ ਦਾ ਰੁਜ਼ਗਾਰ ਟੂਰਿਜ਼ਮ ਹੀ ਆ। ਟੂਰਿਸਟ ਆਉਂਦੇ ਆ ਦੇਖਣ, ਘੁੰਮਣ, ਫੋਰਨਰ ਆਉਂਦੇ ਆ, ਸਾਰਾ ਇਹਨਾਂ ਦਾ ਰੁਜ਼ਗਾਰ ਇਹੀ ਚੱਲਦਾ। ਬਾਕੀ ਟੈਕਸੀ ਦਾ ਵੀ ਹੈਗਾ, ਇਹਨਾਂ ਨੇ ਟੈਕਸੀਆਂ ਪਾਈਆਂ ਹੋਈਆਂ, badrinath ਨੂੰ ਭੇਜਦੇ ਆ, ਮਤਲਬ ਗੇੜੇ ਲਾਉਂਦੇ ਉੱਥੇ ਯਾਤਰੂਆਂ ਨੂੰ, ਸ੍ਰੀ ਇੱਥੋਂ ਗੋਬਿੰਦ ਘਾਟ ਤੋਂ ਲੈ ਕੇ ਤੇ ਜਾਂ ਜੋਸ਼ੀ ਮਠ ਤੋਂ ਲੈ ਕੇ। ਸਾਧੂ ਆ ਗਿਆ ਮੱਥਾ ਟੇਕ ਕੇ। ਜੈ ਰਾਮ ਰਾਮ। ਮੈਨੂੰ ਲੱਗਦਾ ਕਿ ਆ ਸਲਾਈਡਿੰਗ ਹੋਈ ਆ, ਪਹਾੜ ਪਰਬਤ ਉੱਤੋਂ ਡਿੱਗੀ ਆ। ਜਦੋਂ ਕਿਤੇ ਬਾਰਿਸ਼ ਹੁੰਦੀ ਆ ਨਾ, ਉਦੋਂ ਇਹ ਡਿੱਗੀ ਆ, ਬਾਅਦ ਚ ਆਹ ਕੰਧ ਕਰ ਦਿੱਤੀ ਗਈ ਆ। ਉੱਪਰ ਦੇਖੋ ਪਰਬਤ, ਆਹ ਦੇਖੋ ਬੱਦਲ ਨਾ ਬਿਲਕੁਲ ਥੱਲੇ ਆ ਤੇ ਪਰਬਤ ਉੱਚੇ ਆ। ਉਹ ਇੱਕ ਪਿੰਡ ਵੀ ਨਜ਼ਰ ਆ ਰਿਹਾ ਸਾਹਮਣੇ, ਦੇਖੋ ਇੱਧਰ ਨਦੀ ਆ ਰਾਈਟ ਸਾਈਡ ਤੇ। ਚਲ ਬੰਦ ਕਰ। ਕਦੇ ਕਦੇ ਬੜੀ ਠੰਡੀ ਹਵਾ ਆਉਂਦੀ ਹੈ ਨਾ, ਕਿਉਂਕਿ ਰਸਤੇ ਦੇ ਚਾਈਨਾ ਬਾਰਡਰ ਆਪਾਂ ਬਸ ਪਹੁੰਚ ਜਾਣਾ ਥੋੜੇ ਟਾਈਮ ਤੇ।
ਮੈਨੂੰ ਬਾਥਰੂਮ
ਚਾਈਨਾ ਦੇ ਬਾਰਡਰ ਤੇ ਤੁਹਾਨੂੰ ਦਿਖਾਵਾਂਗੇ ਪਿੰਡ। ਇਹਦੇ ਨਾਲ ਚਾਈਨਾ ਵੀ ਲੱਗਦਾ, ਤਿੱਬਤ ਵੀ ਲੱਗਦਾ ਹੈਗਾ। ਆ ਦੇਖੋ ਪਰਬਤ ਕੱਟ ਕੱਟ ਕੇ ਰੋਡ ਬਣਾਇਆ। ਇਹ ਵੀ ਯਾਰ ਸਰਕਾਰਾਂ ਦਾ ਹੀ ਕੰਮ ਆ ਹਨਾ। ਜਦੋਂ ਕਿਤੇ ਜ਼ਿਆਦਾ ਬਾਰਿਸ਼ ਹੁੰਦੀ ਆ, ਰੋਡ ਟੁੱਟ ਵੀ ਜਾਂਦੇ ਆ, ਨਦੀਆਂ ਚੜ੍ਹ ਜਾਂਦੀਆਂ। ਆਹ ਦੇਖੋ ਪਰਬਤ ਕਿਵੇਂ ਕੱਟਿਆ। ਰਜਿਸਟ੍ਰੇਸ਼ਨ ਚ ਨਾ ਉੱਥੇ ਆਪਣੇ ਤੋਂ ਵਹੀਕਲ ਨੰਬਰ ਵੀ ਪੁੱਛਿਆ ਸੀਗਾ ਤੇ ਫੋਨ ਨੰਬਰ ਵੀ, ਗੱਡੀ ਕਿਹੜੀ ਤੇ ਜਾ ਰਹੇ ਆ, ਕਿਹੜੇ ਬਾਈਕ ਤੇ ਜਾ ਰਹੇ ਆ, ਉਹਦਾ ਨੰਬਰ ਵੀ ਪੁੱਛਿਆ ਸੀਗਾ। ਠੰਡ ਜ਼ਿਆਦੀ ਕਰਕੇ ਨਾ ਇੱਥੇ ਆਪਾਂ ਨੂੰ ਥੋੜਾ ਜਿਹਾ ਮੇਰਾ ਗਲਾ ਖਰਾਬ ਹੋ ਗਿਆ, ਕੋਲਡ ਹੋ ਗਿਆ, ਪਰ ਨਜ਼ਾਰਾ ਬੜਾ। ਆਪਾਂ ਗਰਮੀ 'ਚ ਆਏ ਸੀ ਨਾ ਤੇ
ਕਿੱਧਰ ਜਾਣਾ ਪਿੰਡ ਕਿੱਧਰ ਆ?
ਇੱਥੋਂ ਇਹ ਚੈੱਕ ਪੋਸਟ ਆਪਾਂ ਸਿੱਧਾ ਹੀ ਜਾਣਾ, ਕਿਉਂਕਿ ਇਹ ਇੱਕੋ ਰੋਡ ਆ ਬਾਰਡਰ ਤੱਕ ਜਾਣ ਦਾ, ਚਾਈਨਾ ਬਾਰਡਰ ਤੱਕ ਜਾਣ ਦਾ ਇਹੀ ਰੋਡ ਆ। ਬੱਦਲ ਦੇਖੋ ਨੀਚੇ ਆ ਗਏ, ਸਵੇਰੇ ਇਹਨਾਂ ਨੇ ਬਾਰਿਸ਼ ਪਾਈ, ਮੈਨੂੰ ਲੱਗਦਾ ਇਹ ਫੇਰ ਪਾਉਗੇ।
2 ਮਿੰਟ 'ਚ ਹੀ ਬਾਰਿਸ਼ ਆ ਜਾਂਦੀ, 2 ਮਿੰਟ 'ਚ ਧੁੱਪ ਲੱਗ ਜਾਂਦੀ, ਕੋਈ ਪਤਾ ਨਹੀਂ ਲੱਗਦਾ ਇੱਥੇ। ਇੱਥੋਂ ਮਤਲਬ ਆਪਣਾ ਦੇਸ਼ ਸ਼ੁਰੂ ਹੁੰਦਾ, ਅੱਗੇ ਚਾਈਨਾ ਦਾ ਬਾਰਡਰ ਆ। ਤੇ ਆਹ ਦੇਖੋ ਮੇਰੇ ਪਿੱਛੇ ਕਿੰਨੇ ਵੱਡੇ ਪਰਬਤ ਆ, ਇਹ ਸਾਰੇ ਹਿਮਾਲਿਆ ਪਰਬਤ ਆ। ਪਰ ਇਹਨਾਂ ਦੀ ਇੱਕ ਗੱਲ ਆ, ਜਿਹੜੇ ਸ਼ਿਮਲਾ ਦੇ ਵਿੱਚ ਪਹਾੜ ਆ ਨਾ, ਉਹਨਾਂ ਨਾਲੋਂ ਇਹਦਾ ਫਰਕ ਆ। ਉੱਤੇ ਉਹ ਸਾਰੇ ਗ੍ਰੀਨਰੀ ਚ ਆ, ਇਹ ਐਵੇਂ ਦੇ ਆ, ਵੱਡੇ ਪਰਬਤ ਆ। ਉਹ ਦੇਖੋ, ਮੈਨੂੰ ਲੱਗਦਾ ਬਾਰਿਸ਼ ਹੋਊਗੀ ਹਨਾ। ਆਪਾਂ ਰਸਤੇ 'ਚ ਜਾਂਦੇ ਆ, ਤੁਹਾਨੂੰ ਰਸਤਾ ਵੀ ਦਿਖਾਈ ਜਾਂਦੇ ਆ ਤੇ ਉਹਨਾਂ ਦਾ ਰਹਿਣ ਸਹਿਣ ਪਿੰਡ ਵਾਲਿਆਂ ਦਾ ਦੇਖਦੇ ਆ। ਚਮੋਲੀ ਜ਼ਿਲ੍ਹੇ 'ਚ ਇਹ ਪੈਂਦਾ ਹੈਗਾ ਉੱਤਰਾਖੰਡ 'ਚ। ਆਜੋ। ਇਹ ਨਾ ਰਸਤੇ 'ਚ ਜਾਂਦਿਆਂ ਆ ਜਿਹੜੀ ਵੈਲੀ ਆ ਨਾ, ਖੀਰੋ ਵੈਲੀ ਆ ਇਹ, ਦੇਖੋ। ਉਹ ਨਹੀਂ ਰੱਖੀ। ਹਾਂ, ਇੱਥੇ, ਹਾਂ, ਧਿਆਨ ਨਾਲ। ਇਹ ਵੈਲੀ ਖੀਰੋ ਵੈਲੀ ਆ। ਦੇਖੋ ਕੁਦਰਤ ਦੇਖੋ, ਪਰਮਾਤਮਾ ਨੇ ਕਿਹੋ ਜਿਹਾ ਹਨਾ ਬਣਾਇਆ ਹੈਗਾ, ਕਿਤੇ ਪਹਾੜ ਬਣਾ ਤੇ ਪਰਬਤ ਵੱਡੇ। ਇਹ ਸਾਰਾ ਬੈਕ ਸਾਈਡ ਤੇ ਇਹਨੂੰ ਖੀਰੋ ਵੈਲੀ ਕਹਿੰਦੇ ਆ। ਤੇ ਆ ਨਾਲ ਹੀ ਨਦੀ ਆ। ਦੇਖੋ, ਰਾਤ ਬਾਰਿਸ਼ ਹੋਈ ਆ ਨਾ, ਉਹਦਾ ਕਰਕੇ ਪਾਣੀ ਗੰਧਲਾ ਅੱਜ। ਅੱਗੇ ਹਰਿਆ ਪਾਣੀ ਹੁੰਦਾ, ਬਲੂ ਪਾਣੀ, ਤੇ ਅੱਜ ਪਾਣੀ ਹੋਰ ਹੀ ਆਈ ਜਾਂਦਾ। ਬਾਰਡਰ ਅੱਗੇ ਆ। ਸੱਪਾਂ ਨੂੰ ਵਲੇਵੇਂ ਖਾਂਦੇ ਰੋਡ ਦੇਖੋ। ਪਰਬਤਾਂ ਨੂੰ ਪਾਰ ਕਰਦੇ ਆਪਾਂ ਤੁਰੇ ਜਾਂਦੇ ਆ। ਅੰਤਾਂ ਦੀ ਠੰਡੀ ਹਵਾ, ਮੈਂ ਕਹਿੰਦਾ ਮਾਈਨਸ ਡਿਗਰੀ ਵਾਂਗੂ ਹਵਾ ਠੰਡੀ ਵੱਜਦੀ ਆ, ਪਰ ਨਜ਼ਾਰਾ ਆਉਂਦਾ ਟੀ-ਸ਼ਰਟ ਪਾ ਕੇ, ਕਿਉਂਕਿ ਆਪਾਂ ਗਰਮੀ ਚ ਗਏ ਨਾ, ਆਪਾਂ ਤਾਂ 45 46 ਡਿਗਰੀ ਚ ਆ ਹੁਣ ਟੈਂਪਰੇਚਰ ਆਪਣਾ, ਤੇ ਇੱਥੇ ਨਜ਼ਾਰੇ ਆ। ਦਿਓਦਾਰ ਦੇ ਦਰਖਤ ਦੇਖੋ ਕਿੰਨੇ ਲੱਗੇ ਪਰਬਤਾਂ ਦੇ। ਆ ਗਾਈਆਂ ਯਾਰ ਹਰੇਕ ਜਗ੍ਹਾ ਤੇ ਅਵਾਰਾ ਹੁੰਦੀਆਂ ਹਨਾ। ਇਹ ਲੋਕ ਸਿੰਗ ਤਾਂ ਦੇਖ, ਇਹ ਰੱਖਦੇ ਨਾ ਥੋੜੀਆਂ ਥੋੜੀਆਂ ਬਾਲੀਆਂ ਗਾਈਆਂ, ਤੇ ਜਦੋਂ ਮੰਨ ਲਓ ਦੁੱਧ ਦੇਣੋਂ ਹਟ ਜਾਂਦੀਆਂ, ਉਹ ਵੀ ਛੱਡ ਦਿੰਦੇ ਆ।
ਸਿੰਘ ਵੇਖ ਉਹਦੇ।
ਮਾਣਾ ਪਿੰਡ ਨੂੰ ਜਾਣ ਵਾਲੇ ਰਸਤੇ ਪਰਬਤਾਂ ਨੂੰ ਕੱਟ ਕੱਟ ਕੇ ਅਸੀਂ ਤੁਰੇ ਜਾਂਦੇ ਆ। ਸ਼ਾਇਦ ਐ ਲੱਗਦਾ ਨਾ ਜਿਵੇਂ ਕੁਦਰਤ ਦੇ ਨੇੜੇ ਹੋਈ ਜਾਂਦੇ ਆ। ਕਮਾਲ ਆ ਯਾਰ। ਇਹ ਪਰਬਤ ਨਾ ਐ ਲੱਗਦਾ ਜਿਵੇਂ ਸੀਮਟ ਦੇ ਬਣੇ ਹੁੰਦੇ, ਇੰਨੇ ਪੱਥਰਾਂ ਦੇ ਬਣੇ ਇਹ, ਬਿਲਕੁਲ ਸਖਤ ਕਠੋਰ ਪਰਬਤ। ਇੱਕ ਹੁੰਦੇ ਨਰਮ, ਇੱਕ ਹੁੰਦੇ ਕਠੋਰ ਪਰਬਤ। ਇਹਨਾਂ ਨੂੰ ਕ੍ਰਾਸ ਕਰਦੇ ਕਰਦੇ ਆਪਾਂ ਪਹੁੰਚ ਹੀ ਜਾਣਾ ਜਲਦੀ। ਹਵਾ ਮੈਂ ਕਹਿੰਦਾ ਜ਼ੀਰੋ ਮਾਈਨਸ ਵਾਲੀ ਵਰਗੀ ਆਉਂਦੀ ਆ, ਨਜ਼ਾਰੇ ਹੀ ਆਉਂਦੇ ਆ, ਵਿੱਚ ਦੀ ਲੰਘਦੀ ਜਾਂਦੀ ਇਹ।
ਬਾਈਕ ਤੇ ਬਹੁਤ ਮਜ਼ਾ ਆਉਂਦਾ, ਗੱਡੀ ਤੇ ਵੀ ਆ ਸਕਦੇ। ਹੇਮਕੁੰਟ ਸਾਹਿਬ ਜਿਹੜੇ ਹੈਗੇ ਨਾ, ਜਦੋਂ ਤੁਸੀਂ ਆਓ ਉਦੋਂ ਇਹ ਪਿੰਡ ਦੇਖ ਕੇ ਜਾਇਓ। ਇਹ ਨਾ ਗੋਬਿੰਦ ਘਾਟ ਤੋਂ 23-24 ਕਿਲੋਮੀਟਰ ਦੂਰ ਆ ਬਸ, ਤੇ ਅੱਗੇ ਚਾਈਨਾ ਬਾਰਡਰ ਆ ਜਾਂਦਾ ਬਸ। ਰਸਤਾ ਬਹੁਤ ਖਰਾਬ ਹੈ ਇੱਥੇ, ਸ਼ਾਇਦ ਬਣ ਰਿਹਾ, ਪਹਿਲਾਂ ਹੋਊਗਾ, ਤੰਗ ਹੋਊਗਾ ਜਾਂ ਟੁੱਟ ਗਿਆ ਹੋਊਗਾ। ਦੇਖੋ, ਜਦੋਂ ਕੋਈ ਪਰਬਤ ਪੱਥਰ ਡਿੱਗ ਜਾਂਦੇ ਪਰਬਤ ਤੋਂ, ਉਦੋਂ ਰਸਤਾ ਬੰਦ ਹੋ ਜਾਂਦਾ। ਆ ਜੇਸੀਬੀ ਬਣਾ ਰਹੀ ਹੈ। ਹੁਣ ਇਹ ਸਾਨੂੰ ਲੰਘਾਊਗੀ ਹੌਲੀ। ਰੋਕ ਲਾਂਗੇ, ਕੋਈ ਨਹੀਂ। ਇਹ badrinath ਨੂੰ ਜਾਣ ਵਾਲਾ ਰਸਤਾ ਵੀ ਇਹੀ ਆ। ਇੱਥੋਂ badrinath 2 ਕਿਲੋਮੀਟਰ ਤੇ ਰਹਿ ਗਿਆ। ਮੈਂ ਤੁਹਾਨੂੰ ਉਹ ਵੀ ਦੱਸੂਗਾ ਕਿੱਥੋਂ ਮੁੜਨਾ। ਜਿਵੇਂ ਸਾਰੇ badrinath ਹਿੰਦੂ ਧਰਮ ਦਾ ਪ੍ਰਸਿੱਧ,
ਓਹੋ, ਸਾਰਾ ਕੁਛ।
ਹਿੰਦੂ ਧਰਮ ਦੇ ਜਿਹੜੇ ਚਾਰ ਧਾਮ ਆ ਨਾ, ਉਹਨਾਂ 'ਚ ਜਿਹੜਾ badrinath ਇਹ ਵੀ ਇੱਕ ਧਾਮ ਆ। ਬਸ ਇੱਥੇ ਹੀ badrinath ਨੂੰ ਆ ਸਾਰੀ ਸੰਗਤ ਜਾ ਰਹੀ ਆ ਦਰਸ਼ਨ ਕਰਨ ਮੰਦਿਰ ਦੇ। ਤੇ ਬਸ ਨਾਲ ਨੇੜੇ ਹੀ ਆ ਗਿਆ, 2 ਕਿਲੋਮੀਟਰ ਤੇ ਮੰਦਿਰ ਹੈਗਾ। ਜਦੋਂ ਕਿਤੇ ਟੁੱਟਾ ਰਸਤਾ ਆ ਜਾਂਦਾ ਨਾ, ਉਦੋਂ ਟਾਈਮ ਲੱਗਦਾ। ਵੈਸੇ ਵੀ ਬਾਈਕ ਤੇ ਜਾਂ ਸਕੂਟਰ ਤੇ ਟਾਈਮ ਬਹੁਤ ਲੱਗਦਾ, ਪਰ ਮਜ਼ਾ ਬਹੁਤ ਆ। ਰਸਤੇ 'ਚ badrinath ਮੰਦਿਰ ਆਉਂਦਾ ਨਾ, ਉੱਥੇ ਆਪਾਂ ਰੁਕ ਗਏ, ਤੁਹਾਨੂੰ ਦਿਖਾਉਣਾ ਮੈਂ। ਤੂੰ ਮੇਰੀ video ਬਣਾਣਾ ਇੱਕ ਮਿੰਟ, ਦਿਖਾਉਣਾ ਮੈਂ। ਆ ਨਦੀ ਪਤਾ ਕਿਹੜੀ ਆ ਇਹ? ਇਹ ਇੰਡੀਆ ਦੀ ਅਲਕਨੰਦਾ ਨਦੀ ਆ। ਇਹ badrinath ਦੇ ਮੰਦਿਰ ਦੇ ਕੋਲੋਂ ਆਉਂਦੀ ਆ। ਉਹ ਦੇਖੋ ਲਾਈਨ ਦੇਖੋ, ਸੰਗਤਾਂ ਦੀ ਲਾਈਨ ਦੇਖੋ, ਲੋਕੇਸ਼ਨ ਦੇਖੋ ਤੁਸੀਂ, ਧਿਆਨ ਨਾਲ ਨਿਗਾਹ ਮਾਰੋ। ਅਲਕਨੰਦਾ ਆਪਦੇ ਵਹਿ ਤੇ ਵਹਿ ਰਹੀ ਆ, ਠੰਡੀ ਹਵਾ ਚੱਲ ਰਹੀ ਆ ਮਾਈਨਸ ਦੀ। ਤੇ ਉਹ badrinath ਮੰਦਿਰ ਤੇ ਸੰਗਤ ਦੇ ਦਰਸ਼ਨ, ਸੰਗਤ ਦਰਸ਼ਨ ਕਰਨ ਲਈ ਲਾਈਨਾਂ 'ਚ ਖੜੀ ਆ। ਜ਼ੂਮ ਕਰਕੇ ਦੇਖੀ, ਮੰਦਿਰ ਆ ਰਿਹਾ। ਭੀੜ ਬਹੁਤ ਹੁੰਦੀ ਹੈ ਨਾ ਗਰਮੀ 'ਚ, ਲੋਕ ਸਾਰੇ ਛੁੱਟੀਆਂ 'ਚ ਆਉਂਦੇ ਇਸ ਮਹੀਨੇ। ਆ ਸਾਰੇ ਹੋਟਲ ਬਣੇ ਆ, ਆ ਸਾਰੀਆਂ ਪਾਰਕਿੰਗਾਂ, ਕਿੰਨੀਆਂ ਪਾਰਕਿੰਗਾਂ, ਕਿੰਨੀਆਂ ਗੱਡੀਆਂ ਸਾਰੀਆਂ। ਇਹ ਸਾਰੇ ਹੋਟਲ ਹੋਟਲ ਇੱਧਰ ਮੰਦਿਰ 'ਚ ਆਉਣ ਵਾਲੀ ਸੰਗਤ ਦੇ ਲਈ ਆ।
ਅਲਕਨੰਦਾ ਵਹਿ ਰਹੀ ਆ। ਬਾਰਿਸ਼ ਕਰਕੇ ਨਾ ਪਾਣੀ ਬਹੁਤ ਆ ਇਹਦੇ 'ਚ। ਦੇਖਿਓ ਇੱਕ ਮਿੰਟ, ਧਿਆਨ ਨਾਲ ਦੇਖੋ ਕਿੰਨੀ ਸਪੀਡ 'ਚ ਪਾਣੀ ਆ। ਉਹ ਦੇਖੋ ਲਾਈਨ ਸੰਗਤਾਂ ਦੀ। badrinath ਜਿਹੜੇ ਮੰਦਿਰ ਦੀ ਐਂਟਰੀ ਆ ਨਾ, ਉਹ ਇੱਥੋਂ ਹੁੰਦੀ ਆ। ਆ ਸਾਰੀ ਲਾਈਨ ਲੱਗੀ ਆ ਤੇ ਮੇਨ ਜਿਹੜਾ ਮੰਦਿਰ ਹੈਗਾ ਉਹ ਤੁਹਾਨੂੰ ਦੱਸਦਾ ਇੱਥੇ ਆ। ਆ badrinath ਦਾ ਮੇਨ ਮੰਦਿਰ ਹੈਗਾ ਇੱਥੇ।